ਆ ਡੀਐਸਪੀ ਫਗਵਾੜਾ ਉਹਨਾ ਦੇ ਅੰダー ਅਸੀ ਟੀਮ ਬਣਾਈ ਸੀ ਜਦੋਂ ਇੱਕ ਐਫਆਈਆਰ ਦਰਜ ਹੋਈ ਐਫਆਈਆਰ 2/25 ਆ ਜਿਹੜੀ ਲੋਗੇਟ ਦੇ ਏਰੀਆ ਤੋਂ ਸਾਨੂੰ ਕੰਪਲੇਂਟ ਆਂਦੀ ਐ ਸੋਨੂ ਕੁਮਾਰ ਦੀ ਕਿ ਜਿਹਦੇ ਚ ਉਹ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਆ ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨਾਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ ਜਿਹੜੇ ਵਾਏ ਬਾਈਕਾਂ ਤੇ ਤੇ ਕੁੱਟ ਮਾਰ ਕਰਕੇ ਚਲੇ ਗਏ ਇਸ ਮੁਕਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਜੀਐਸਪੀ ਸਾਹਿਬ ਦੇ ਅੰਡਰਟੀਮ ਬਣਾਏ ਇਨਸਪੈਕਟਰ ਸਾਹਿਬ ਨੂੰ ਟੀਮ ਫੋਟ ਕੀਤੀਆਂ ਗਈਆਂ ਸੀ ਆਈਏ ਨਾਲ ਅਟੈਚ ਕੀਤਾ ਗਿਆ ਤਾਂ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ ਜਿਨੇ ਆਪਦੀ ਕੁਝ ਕੁਝ ਦੱਸਿਆ ਕਿ ਮੈਂ ਖबरा ਗਿਆ ਸੀਗਾ ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣਕਾਰ ਦੇ ਘਰ ਹੀ ਲੁਕਿਆ ਸੀਗਾ ਸੋ ਕਿਡਨਾਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ ਤਾਂ ਜਿਹੜੇ ਲੜਕੇ ਆਏ ਸੀ ਕਿਉਂਕਿ ਫੁਟੇਜਸ ਦੇ ਵਿੱਚ ਉਹ ਵਾਕਈ ਉਹ ਘਰ ਚ ਵੜ ਕੇ

ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਵਿੱਚ ਅਰੈਸਟ ਹੋਈ ਔਰ ਕੈਚ ਸੀ ਇਹ ਸੀ ਜੇ ਮਨੀ ਰਤਨਮ ਪੁੱਤਰ ਸੁਰੇਂਦਰ ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਅ ਇਹ ਇਸ ਲੜਕੇ ਤੋਂ ਮਨੀ ਰਾਮ ਦੀ ਜਿਹੜੀ ਹੈ ਮਨੀ ਰਤਨਮ ਦੀ ਅਰੈਸਟ ਤੋਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਤਿੰਨ ਵੈਪਨ ਬਰਾਮਦ ਹੋਏ ਨੇ ਇੱਕ ਪਿਸਟਲ 7.62 ਇਹਨਾਂ ਨਾਲ ਛੇ ਜਿੰਦਾ ਕਾਰਟੂਸ ਫਿਰ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫਿਰ ਸਾਡੇ ਕੋਲ ਇੱਕ ਰਿਵੋਲਵਰ 32 ਬਰਾਮਾ ਮਿਲਿਆ ਤਾਂ ਟੋਟਲ ਸਾਡੇ ਕੋਲ ਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਤੇ 15 ਕਾਰਟੂਸ ਰਿਕਵਰ ਹੋਏ ਇਹ ਜਿਹੜਾ ਮਨੀ ਰਤਨਾ ਮੈਂ ਇੱਕ ਬਹੁਤ ਹੀ ਨੋਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ ਤਿੰਨ ਪਰਚੇ ਦੇ ਆਲਰੇਡੀ ਨੇ ਤੁਹਾਨੂੰ ਯਾਦ ਹੋਵੇਗਾ ਪਿੱਛੇ ਲੌਗ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀ ਕਿ ਉਹ ਵੀ ਇਹਦੇ ਵਿੱਚ ਮੇਨ ਅਕਿਊ ਸੀਗਾ ਤੇ ਹੁਣੇ ਢੇਲ ਤੇ ਆਇਆ ਹੋਇਆ ਸੀਗਾ ਸੋ ਇਸ ਦੇ ਨਾਲ ਹੀ ਸਾਡਾ ਜਿਹੜਾ ਲੌਗ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ 엘ਿਮੈਂਟਸ ਹੈਗੇ ਨੇ ਉਹਨਾਂ ਤੇ ਕਾਫੀ ਨੱਖ ਪਏਗੀ ਤੇ ਇਜੇ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਅਕਿਊਜ਼ ਨੇ ਉਹ ਵੀ ਅਸੀਂ ਅਰੈਸਟ ਕਰਾਂਗੇ ਤੇ ਇਹਦੇ ਨਾਲ ਸਾਡੇ ਜਿਹੜੇ ਐਸ ਐਚਓ ਇੰਸਪੈਕਟਰ ਹਰਜੀਤ ਨੇ ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਦੇ ਪਰ ਇਹ ਬਹੁਤ ਅੱਛੀ ਨੱਥ ਪਾਈ ਗਈ ਹੈ